ਸਤਿ ਸ਼੍ਰੀ ਅਕਾਲ, Chardikla Time ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਅਜਨਾਲਾ 'ਚ ਸੈਂਕੜੇ ਏਕੜ ਜ਼ਮੀਨ, ਜਿਸ ਦੀ ਕੀਮਤ ਵੀਹ ਲੱਖ ਰੁਪਏ ਪ੍ਰਤੀ ਏਕੜ ਸੀ, ਉਹ ਰਾਵੀ ਦਰਿਆ ਵਿੱਚ ਰੁੜ ਗਈ। ਇਸ ਦਾ ਇਕੱਲਾ ਮੁਆਵਜ਼ਾ ਦੋ ਸੌ ਕਰੋੜ ਰੁਪਏ ਤੋਂ ਵੱਧ ਬਣਦਾ ਹੈ। ਜਦੋਂ ਉਹਨਾਂ ਨੇ ਪੰਜਾਬ ਵਿਧਾਨ ਸਭਾ 'ਚ ਸਰਹੱਦੀ ਕਿਸਾਨਾਂ ਦਾ ਕੰਡਿਆਲੀ ਤਾਰ ਤੋਂ ਪਾਰ ਤੇ ਦਰਿਆ ਤੋਂ ਆਰ ਟਿਊਬਵੈੱਲ ਕਨੈਕਸ਼ਨਾਂ ਦਾ ਮੁੱਦਾ ਚੁੱਕਿਆ ਸੀ ਤਾਂ ਕਈ ਨੇਤਾਵਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ ਸੀ। ਉਹਨਾਂ ਕਿਹਾ ਕਿ ਪੀਐਮ ਮੋਦੀ ਪੂਰੇ ਪੰਜਾਬ ਲਈ ਸੋਲਾਂ ਸੌ ਕਰੋੜ ਰੁਪਏ ਸਿਰਫ ਬੋਲ ਕੇ ਗਏ, ਦਿੱਤਾ ਕੁਝ ਨਹੀਂ। ਸਿੱਟੇ ਵਜੋਂ ਇਹ ਕਿਸਾਨ ਹੁਣ ਜਿਉਣ ਲਈ ਕੀ ਕਰਨਗੇ, ਇਹ ਸੋਚਣ ਵਾਲੀ ਗੱਲ ਹੈ।
ਸ਼ਾਇਦ ਕੁਝ ਲੋਕਾਂ ਨੂੰ ਇਹ ਚੇਤਾ ਹੋਵੇ ਕਿ ਮੈਂ ਇੱਕ ਵਾਰ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਸੀਗਾ ਕਿ ਰਾਵੀ ਦਰਿਆ ਦੇ ਕੰਢੇ ਤੇ ਕੰਢੇ ਵਾਲੀ ਤਾਰ ਤੋਂ ਪਾਰ ਬਿਜਲੀ ਦੇ ਕਨੈਕਸ਼ਨ ਦਿੱਤੇ ਜਾਣ, ਪਰ ਉਸ ਸਮੇਂ ਕਈ ਬੰਦਿਆਂ ਨੇ ਮੈਨੂੰ ਮਖੌਲ ਵੀ ਕੀਤਾ ਸੀਗਾ, ਔਰ ਕਿਉਂਕਿ ਉਹ ਕਹਿੰਦੇ ਕਿ ਤੂੰ ਬੋਲ ਨਹੀਂ ਸਕਦਾ, ਤੇ ਮਾਨਯੋਗ ਸਪੀਕਰ ਸਾਹਿਬ ਨੇ ਮੈਨੂੰ ਕਹਿਤਾ ਕਿ ਤੁਸੀਂ ਬੈਠ ਜਾਓ। ਬਸ ਮੈਂ ਇਹੀ ਦਰਦ ਲੈ ਕੇ ਬੋਲਿਆ ਸੀਗਾ। ਆਹ ਦਰਦ ਸੀਗਾ ਇਹਨਾਂ ਜੱਟਾਂ ਦਾ, ਵਿਚਾਰਿਆਂ ਦਾ, ਕਿਸਾਨਾਂ ਦਾ। ਆਹ ਸੋਲਰ ਇਹਨਾਂ ਨੇ ਦੋ ਦੋ ਢਾਈ ਢਾਈ ਲੱਖ ਲਾ ਕੇ ਲਾਏ ਆ, ਸਭ ਸੋਲਰ ਪੰਪ ਜਿਹੜੇ ਆ, ਇਹ ਦੇਖੋ ਸਭ ਖਰਾਬ ਹੋ ਗਏ। ਆਹ ਪਾਕਿਸਤਾਨ ਦੀ ਜ਼ਮੀਨ ਆ, ਆਹ ਆਪਾਂ ਬਿਲਕੁਲ ਆਹ ਵੇਖੋ ਵਾਈਟ ਝੰਡਾ ਲੱਗਾ, ਆਹ ਪਾਕਿਸਤਾਨ ਦੀ ਜ਼ਮੀਨ ਆ, ਆਪਾਂ ਇੱਥੇ ਖੜੇ ਆ, ਆਹ ਇੰਡੀਆ ਦੇ ਵਿੱਚ ਖੜੇ ਆ ਆਪਾਂ, ਇਹ ਬਿਲਕੁਲ ਆਪਾਂ ਖੜੇ ਆ। ਬਸ ਮੈਂ ਇਹਦੀ ਗੱਲ ਕਰਦਾ ਸੀ ਸਰ। ਲੀਡਰਾਂ ਨੂੰ ਮੇਰੀ ਬੇਨਤੀ ਆ, ਗਰਾਊਂਡ ਜ਼ੀਰੋ ਤੇ ਜਾਓ, ਆ ਕੇ ਵੇਖੋ ਤੁਸੀਂ। ਮੋਦੀ ਸਾਹਿਬ ਤੁਹਾਡੇ ਮੰਤਰੀ ਮੰਤਰੀ ਪਿੱਛੋਂ ਮੁੜ ਜਾਂਦੇ ਆ, ਜਿਹੜੇ ਸੰਤਰੀ ਮੰਤਰੀ ਭੇਜਦੇ ਜੇ। ਆਹ ਦਰਦ ਆ, ਦਾਦਰਾ ਪਿੰਡ ਪੂਰਾ ਜਿਹਦੀ ਦੋ ਤਿੰਨ ਸੌ ਏਕੜ ਜ਼ਮੀਨ ਸੀਗੀ, ਆ ਲੈ ਗਿਆ ਤੁਹਾਡਾ ਰਾਵੀ ਦਰਿਆ ਸਾਰੀ। ਇਹ ਮੈਨੂੰ ਦਿਖਾਉਣ ਲਿਆਏ ਵਿਚਾਰੇ ਕਿ ਸਹੀ ਕਿੱਧਰ ਜਾਈਏ ਹੁਣ। ਆ ਜਿਹੜਾ ਮਾੜਾ ਪੱਲਾ ਝੋਨਾ ਸੀ, ਆ ਵੀ ਸਭ ਮਰ ਗਿਆ, ਰੇਤ ਹੀ ਰੇਤ, ਦਸ ਦਸ ਫੁੱਟ ਰੇਤ ਪੈ ਗਈ। ਕੁਝ ਉਹ ਵਿੱਚ ਲੈ ਗਿਆ ਰਾਵੀ ਦਰਿਆ, ਖਿੱਚ ਕੇ ਲੈ ਗਿਆ, ਤੇ ਕੁਛ ਕੰਢਿਆਂ ਦੇ ਉੱਤੇ ਰੇਤ ਹੀ ਰੇਤ ਆ ਗਈ ਆ। ਹੁਣ ਤੁਸੀਂ ਦੱਸੋ ਕਿ ਕਿਉਂ ਮੰਗਦਾ ਮੈਂ ਦੋ ਹਜ਼ਾਰ ਕਰੋੜ ਰੁਪਈਆ? ਮੈਂ ਬਾਰ-ਬਾਰ ਕਹੀ ਜਾਊਂਗਾ ਕਿ ਦੋ ਹਜ਼ਾਰ ਕਰੋੜ ਰੁਪਈਆ ਅਜਨਾਲੇ ਨੂੰ ਚਾਹੀਦਾ। ਆਹ ਖੜੇ ਅਸੀਂ, ਆਹ ਸਰ ਖੜੇ ਆ, ਬੀਐਸਐਫ ਵਾਲੇ ਖੜੇ ਨਾਲ, ਆਹ ਪਾਕਿਸਤਾਨ ਆ, ਆਹ ਪਾਕਿਸਤਾਨ ਦੇ ਕੰਢੇ ਤੇ ਖੜੇ ਆ। ਇੱਥੇ ਆ ਕੇ ਸਾਡਾ ਕਿਸਾਨ ਰੋਜ਼ ਵਾਹੀ ਕਰਦਾ ਵਿਚਾਰਾ। ਗੇਟ ਦਾ ਟਾਈਮ ਸਵੇਰੇ ਨੌ ਵਜੇ ਖੁੱਲਣ ਦਾ, ਚਾਰ ਵਜੇ ਬੰਦ ਹੋਣ ਦਾ। ਇੱਥੇ ਸਾਡੇ ਕਿਸਾਨ ਮੌਤ ਦੇ ਮੂੰਹ ਅੱਗੇ ਆ ਕੇ ਖੇਤੀ ਕਰਦੇ ਆ, ਤੇ ਆਪਾਂ ਕਿਸਾਨਾਂ ਵੱਲ ਮੁੱਖ ਮੋੜ ਗਏ ਯਾਰ। ਆਪਾਂ ਦੇਖਿਆ ਹੀ ਨਹੀਂ, ਆਪਾਂ ਇਹਨਾਂ ਦੀ ਗੱਲ ਹੀ ਨਹੀਂ ਸੁਣੀ। ਆਪਾਂ ਜਿਹੜੀ ਗੱਲ ਕਹਿੰਦੇ ਸੀਗੇ ਕਿ ਯਾਰ ਸਾਨੂੰ ਇਹ ਪੈ- ਇਹ ਪੈਸਾ ਦਿਓ, ਕਿਉਂ ਦਿਓ? ਕਿਉਂਕਿ ਗਰਾਊਂਡ ਜ਼ੀਰੋ ਤੇ ਕਿਸੇ ਨੇ ਕੋਈ ਨਹੀਂ ਵੇਖਿਆ। ਉਹ ਰਮਦਾਸ ਤੋਂ ਪਿੱਛੇ ਹੋ ਕੇ ਗੱਗੋਮਾਹਲ ਵੇਖ ਕੇ ਚਲੇ ਗਏ। ਹਾਂ, ਉੱਥੇ ਬਹੁਤ ਨੁਕਸਾਨ ਹੋਇਆ, ਪਰ ਸਰ ਅਸਲ ਆਹ ਨੁਕਸਾਨ ਹੈ ਜਿਹੜੀ ਕਿਸਾਨਾਂ ਦੀ ਜ਼ਮੀਨ ਜਿਹੜੀ ਦਰਿਆ ਬੁਰਦ ਹੋ ਗਈ ਹੈ ਸਰ, ਬਾਕੀ ਜ਼ਮੀਨ ਸਾਰੀ ਰੇਤ ਪੈ ਗਈ ਆ। ਦੇਖੋ ਝੋਨੇ ਸਭ ਬਰਬਾਦ ਹੋ ਗਏ ਆ। ਸਮਝਦੇ ਕਿ ਗੱਲ? ਇੱਥੇ ਪੰਜਾਬ ਦਾ ਕਿਸਾਨ, ਇੱਥੇ ਹੀ ਬੀਐਸਐਫ ਦਾ ਜਵਾਨ ਜਿਹੜਾ, ਸਰ ਇੱਕ ਮਿੰਟ ਆਉਣਾ ਸਰ ਜੀ, ਇੱਕ ਮਿੰਟ ਆਓ, ਇੱਕ ਮਿੰਟ।
ਇੱਥੇ ਹੀ ਆ ਜਵਾਨ ਜਿਹੜੇ ਆ, ਇੱਥੇ ਰਾਤ ਨੂੰ ਇਹ ਗੰਨ ਲੈ ਕੇ ਖੜਦੇ, ਇੱਥੇ ਮੇਰਾ ਕਿਸਾਨ ਖੇਤੀ ਕਰਦਾ ਆਇਆ। ਜੈ ਜਵਾਨ ਤੇ ਜੈ ਕਿਸਾਨ ਖਲੋਤੇ ਵਿਚਾਰੇ। ਇਹਨਾਂ ਦੀ ਜ਼ਿੰਦਗੀ ਮੌਤ ਜਿਹੜੀ ਇੰਨਾ ਵੱਡਾ ਰਿਸਕ ਲੈ ਕੇ ਆਪਣਾ ਪੇਟ ਪਾਲਣ ਲਈ ਖੇਤੀ ਕਰਦੇ ਆ, ਯਾਰ ਆਪਾਂ ਉਹਨਾਂ ਦੀ ਬਾਂਹ ਹੀ ਨਹੀਂ ਫੜ ਰਹੇ, ਆਪਾਂ ਉਹਨਾਂ ਦੀ ਗੱਲ ਹੀ ਨਹੀਂ ਸੁਣ ਰਹੇ। ਆਪਾਂ ਉਹਨਾਂ ਨੂੰ ਕਹਿੰਦੇ ਆ ਕਿ ਜੀ ਪੰਜਾਬ ਸਰਕਾਰ ਕਰੂਗੀ, ਪੰਜਾਬ ਸਰਕਾਰ ਤੇ ਫਿਰ ਕਰੂਗੀ। ਪੰਜਾਬ ਸਰਕਾਰ ਤੇ ਪੰਜਾਬ ਦਾ ਮੁੱਖ ਮੰਤਰੀ ਜੋ ਵਿੱਤੀ ਸਾਧਨ ਨੇ ਪੰਜਾਬ ਦੇ, ਉਹਦੇ ਅਨੁਸਾਰ ਇਹਨਾਂ ਕਿਸਾਨਾਂ ਦੀ ਮਦਦ ਕਰੂਗਾ ਕਰੂਗਾ। ਪਰ ਆ ਦਰਿਆ ਜਿਹੜੇ ਕੇਂਦਰ ਦੀ ਗੌਰਮੈਂਟ ਦੇ ਅੰਡਰ ਆਉਂਦੇ ਆ, ਆ ਦਰਿਆਵਾਂ ਨੇ ਜਿਹੜੀ ਤਬਾਹੀ ਮਚਾਈ ਆ ਰਾਵੀ ਦਰਿਆ ਨੇ, ਸਰ ਇਹਦਾ ਇਹਦਾ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ। ਸਾਡੇ ਕਿਸਾਨਾਂ ਦੀ ਜ਼ਮੀਨ ਦਰਿਆ ਬੁਰਦ ਹੋ ਗਈ ਆ, ਉਹ ਜ਼ਮੀਨ ਦੇ ਪੈਸੇ ਕੌਣ ਦਊਗਾ? ਕਿਸੇ ਨੇ ਨਹੀਂ ਦਿੱਤੇ ਅੱਜ ਤੱਕ। ਤੇਈ ਝਾੜ ਆਇਆ ਸੀ ਉਦੋਂ ਵੀ ਹੋ ਗਈ ਸੀ, ਅਠਾਸੀ ਜਾਏ ਉਦੋਂ ਵੀ ਹੋ ਗਈ ਸੀਗੀ। ਅੱਜ ਮੈਂ ਅਫਸਰਾਂ ਦੀ ਡਿਊਟੀ ਲਾਈ ਆ, ਅਗਲੇ ਦਿਨਾਂ 'ਚ ਮੈਂ ਦਿੱਲੀ ਤੁਹਾਨੂੰ ਉਹ ਪੇਪਰ ਭੇਜੂੰਗਾ ਕਿ ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜਾ ਰਾਵੀ ਦਰਿਆ ਉਹਦੀ ਕਿੰਨੀ ਲੈਂਡ ਸੀਗੀ, ਉਹ ਕਿੱਥੇ ਸੀਗਾ, ਉਹਦੀ ਨਿਸ਼ਾਨਦੇਹੀ ਕਿੱਥੇ ਤੇ ਅੱਜ ਕਿੱਥੇ ਆ ਗਈ ਆ। ਕਿਸੇ ਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ। ਅਠਾਸੀ ਸਾਨੂੰ ਨਹੀਂ ਮਿਲਿਆ ਕੋਈ ਪੈਸਾ, ਤੇਈ 'ਚ ਸਾਨੂੰ ਨਹੀਂ ਮਿਲਿਆ, ਹੁਣ ਕੋਈ ਸਾਨੂੰ ਨਹੀਂ ਮਿਲਿਆ। ਸਰ ਕਹਿੰਦੇ ਦਰਿਆ ਬੁਰਦ ਦਾ ਕੋਈ ਮੁਆਵਜ਼ਾ ਨਹੀਂਗਾ। ਸੋ ਮੇਰੀ ਬੇਨਤੀ ਆ ਭਰਾਓ, ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣਦੇ ਹੋ, ਇਹਨਾਂ ਗਰੀਬ ਕਿਸਾਨਾਂ ਦੀ ਆਪਾਂ ਬਾਂਹ ਫੜੀਏ। ਇਹ ਬਹੁਤ ਰਿਸਕ ਦੇ ਵਿੱਚ, ਮੈਂ ਤੇ ਤੁਹਾਨੂੰ ਦਿਖਾ ਰਿਹਾ ਕਿ ਇੱਥੇ ਸਾਡਾ ਬੰਦਾ ਝੋਨੇ ਨੂੰ ਪਾਣੀ ਲਾਉਂਦਾ, ਇੱਥੇ ਪਾਕਿਸਤਾਨ ਵਾਲੇ ਹੁੰਦੇ ਆ। ਦੇਖੋ ਕਿੰਨਾ ਇੱਥੇ ਵਿੱਚ ਆ ਬੀ ਐਸ ਐਫ ਵਾਲੇ ਜਵਾਨ ਖੜੇ ਹੁੰਦੇ ਆ, ਤੁਸੀਂ ਦੇਖ ਲਓ ਕਿੰਨੀ ਕਿੰਨਾ ਜ਼ਿੰਦਗੀ ਨੂੰ ਕਿੰਨਾ ਖਤਰੇ 'ਚ ਪਾ ਕੇ ਖੇਤੀ ਕਰਦੇ ਆ, ਤੇ ਆਪਾਂ ਇਹਨਾਂ ਦਾ ਕੋਈ ਮੁੱਲ ਨਹੀਂ ਪਾਇਆ। ਮੈਨੂੰ ਬੜਾ ਦੁੱਖ ਹੋਇਆ ਮੋਦੀ ਜੀ ਤੁਹਾਡੇ ਤੇ। ਮੈਂ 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 ਬਹੁਤ ਇੱਜ਼ਤ ਕਰਦਾ ਸੀਗਾ, ਕਿਉਂਕਿ ਤੁਸੀਂ ਜਦੋਂ ਆਏ ਸੀਗੇ ਤੁਸੀਂ ਕਹਿੰਦੇ ਸੀ ਕਿ ਮੈਂ ਚਾਹ ਵੇਚਣ ਵਾਲੇ ਦਾ ਮੁੰਡਾ ਹਾਂ, ਮੈਂ ਗਰੀਬ ਦਾ ਮੁੰਡਾ, ਮੈਂ ਗਰੀਬਾਂ ਦਾ ਦਰਦ ਸਮਝਦਾ। ਪਰ ਸਰ ਅੱਜ ਤੁਸੀਂ ਅੰਬਾਨੀਆਂ ਅਡਾਨੀਆਂ ਦੇ ਹੋ ਗਏ, ਮੋਤੀਆਂ ਵਾਲਿਓ।
ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.